ਕਿਹਾ ਜਾ ਰਿਹਾ ਕਿ ਪਹਿਲੀ ਵਾਰ ਪੰਜ ਪਿਆਰੇ ਸਾਹਿਬਾਨ ਕਿਸੇ ਪੁਲ ਦਾ ਇਸ ਤਰੀਕੇ ਨਾਲ ਸ਼ੁਭਾਰੰਭ ਕਰਨ ਜਾ ਰਹੇ ਨੇ। ਇਸ ਵਕਤ ਅਸੀਂ ਫਰੀਦਕੋਟ ਕੋਟਕਪੂਰਾ ਰੋਡ ਤੇ ਮੌਜੂਦ ਆ, ਜਿੱਥੇ ਕਿ ਦੋ ਨਵੇਂ ਪੁਲ ਬਣਾਏ ਗਏ ਨੇ ਅਤੇ ਦੂਜੇ ਪਾਸੇ ਬਾਬਾ ਫਰੀਦ ਜੀ ਦਾ ਆਗਮਨ ਪੁਰਬ ਹੈ ਤੇ ਨਗਰ ਕੀਰਤਨ ਇੱਥੇ ਪਹੁੰਚ ਚੁੱਕਿਆ ਹੈ। ਤਸਵੀਰ ਤੁਸੀਂ ਵੇਖ ਸਕਦੇ ਹੋ, ਨਗਰ ਕੀਰਤਨ ਬਿਲਕੁਲ ਸਾਹਮਣੇ ਹੈ ਅਤੇ ਦੂਜੇ ਪਾਸੇ ਇਹ ਇਸ ਪਾਸੇ ਤੁਹਾਨੂੰ ਨਜ਼ਰ ਮਰਵਾ ਦਿੰਦੇ ਆ, ਇਹ ਉਹ ਖੂਬਸੂਰਤ ਪੁਲ ਹੈ ਜਿਹੜਾ ਬਣਾਇਆ ਗਿਆ, ਜਿਸ ਦਾ ਸ਼ੁਭਾਰੰਭ ਕੀਤਾ ਜਾਣਾ ਹੈ। ਪੰਜ ਪਿਆਰੇ ਸਾਹਿਬਾਨ ਜਿਹੜੇ ਨੇ ਉਹਨਾਂ ਦੇ ਕਰ ਕਮਲਾਂ ਨਾਲ ਜਿਹੜਾ ਹੈਗਾ ਇਸ ਦਾ ਉਦਘਾਟਨ ਹੋਵੇਗਾ ਅਤੇ ਫਰੀਦਕੋਟ ਦੇ ਵਿਧਾਇਕ ਜਿਹੜੇ ਨੇ ਗੁਰਦਿੱਤ ਸਿੰਘ ਸੇਖੋਂ ਵਿਸ਼ੇਸ਼ ਤੌਰ ਤੇ ਇੱਥੇ ਮੌਜੂਦ ਨੇ। ਤਾਂ ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਅਤੇ ਹਾਲ ਦੀ ਘੜੀ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਿਸ ਤਰੀਕੇ ਨਾਲ ਜਿਹੜਾ ਹੈਗਾ ਇਹ ਪੂਰਾ ਮਾਹੌਲ ਰਹਿਣ ਵਾਲਾ ਹੈ। ਵੱਡੀ ਗਿਣਤੀ ਵਿੱਚ ਸੰਗਤ ਜਿਹੜੀ ਹੈਗੀ ਇੱਥੇ ਪਹੁੰਚੀ ਹੋਈ ਹੈ ਅਤੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਿੱਥੇ ਕਿ ਇਸ ਵਕਤ ਨਗਰ ਕੀਰਤਨ ਆ ਰਿਹਾ ਹੈ। ਵਿਧਾਇਕ ਸਾਹਿਬ ਮੌਜੂਦ ਨੇ ਸਵਾਗਤ ਦੇ ਲਈ। ਦੂਜੇ ਪਾਸੇ ਪੰਜ ਪਿਆਰੇ ਸਾਹਿਬਾਨ ਜਿਹੜੇ ਨੇ ਉਹਨਾਂ ਵੱਲੋਂ ਇਸ ਦਾ ਉਦਘਾਟਨ ਕੀਤਾ ਜਾਣਾ ਹੈ। ਤਾਂ ਇਹ ਤਸਵੀਰ ਤੁਹਾਡੇ ਸਾਹਮਣੇ ਹੈ, ਬੇਹੱਦ ਖੂਬਸੂਰਤ ਤਸਵੀਰ ਹੈ ਜਿਸ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਸ਼ੁਭਾਰੰਭ ਕੀਤਾ ਜਾਣਾ ਹੈ ਅਤੇ ਤਮਾਮ ਸਿੰਘ ਸਾਹਿਬਾਨ ਜਿਹੜੇ ਨੇ ਇੱਥੇ ਮੌਜੂਦ ਨੇ ਅਤੇ ਇਹ ਤਸਵੀਰ ਤੁਸੀਂ ਵੇਖੋ, ਬੇਹੱਦ ਖੂਬਸੂਰਤ ਤਸਵੀਰ ਹੈ, ਜਿੱਥੇ ਕਿ ਇਸ ਵਕਤ ਇਹ ਸ਼ੁਭਾਰੰਭ ਹੋਣਾ ਹੈ ਅਤੇ ਵੱਡੀ ਗਿਣਤੀ ਵਿੱਚ ਸੰਗਤ ਇੱਥੇ ਮੌਜੂਦ ਹੈ। ਤਸਵੀਰ ਤੇ ਵੇਖ ਸਕਦੇ ਹੋ, ਰਿਬਨ ਜਿਹੜਾ ਹੈ ਹੱਥ ਵਿੱਚ ਫੜ ਲਿਆ ਗਿਆ ਹੈ ਤੇ ਰਿਬਨ ਕਟਵਾ ਕੇ ਇਸ ਦਾ ਸ਼ੁਭਾਰੰਭ ਕੀਤਾ ਜਾਣਾ ਹੈ, ਜਿਸ ਦੀਆਂ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ। ਤਾਂ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਬੇਹੱਦ ਖੂਬਸੂਰਤ ਤਸਵੀਰ ਫਰੀਦਕੋਟ ਦੀ ਇਹ ਤਸਵੀਰ ਹੈ, ਜਿੱਥੇ ਕਿ ਇਸ ਵਕਤ ਸ਼ੁਭਾਰੰਭ ਹੋਣਾ ਹੈ ਅਤੇ ਸ਼ੁਭਾਰੰਭ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਤਸਵੀਰਾਂ ਵੇਖ ਸਕਦੇ ਹੋ ਤੁਸੀਂ, ਜਿੱਥੇ ਕਿ ਇਸ ਵਕਤ ਸ਼ੁਭਾਰੰਭ ਹੋਣਾ ਹੈ ਅਤੇ ਵੱਡੀ ਗਿਣਤੀ ਵਿੱਚ ਲੋਕ ਇੱਥੇ ਮੌਜੂਦ ਨੇ। ਤਾਂ ਰਿਬਨ ਜਿਹੜਾ ਹੈਗਾ ਉਹ ਕਟਵਾਇਆ ਜਾਣਾ ਹੈ, ਉਸ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਸ ਪਾਸੇ ਵੇਖ ਸਕਦੇ ਹੋ, ਪੰਜ ਪਿਆਰੇ ਸਾਹਿਬਾਨ ਜਿਹੜੇ ਨੇ ਪਹੁੰਚ ਚੁੱਕੇ ਨੇ। ਵਿਧਾਇਕ ਗੁਰਦਿੱਤ ਸਿੰਘ ਸੇਖੋਂ ਜਿਹੜੇ ਨੇ ਉਹ ਇਸ ਵਕਤ ਇੱਥੇ ਸ਼ੁਭਾਰੰਭ ਕਰ ਰਹੇ ਆ। ਤਾਂ ਇਹ ਤਸਵੀਰ ਇਸ ਵਕਤ ਤੁਹਾਨੂੰ ਦਿਖਾ ਦਿੰਦੇ ਹਾਂ ਅਸੀਂ, ਬੇਹੱਦ ਖੂਬਸੂਰਤ ਤਸਵੀਰ ਹੈ, ਜਿੱਥੇ ਕਿ ਇਸ ਵਕਤ ਪੰਜ ਪਿਆਰੇ ਸਾਹਿਬਾਨ ਜਿਹੜੇ ਨੇ ਉਹ ਪਹੁੰਚੇ ਹੋਏ ਨੇ ਅਤੇ ਸ਼ੁਭਾਰੰਭ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਹੈ। ਉਹ ਸ਼ੁਭਾਰੰਭ ਦੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਇੱਧਰ ਵੇਖ ਸਕਦੇ ਹੋ, ਰਿਬਨ ਕਟਵਾਇਆ ਜਾਣਾ ਹੈ ਅਤੇ ਰਿਬਨ ਕਟਵਾਏ ਤੋਂ ਜਾਣ ਤੋਂ ਬਾਅਦ ਜਿਹੜਾ ਹੈ ਇਸ ਦਾ ਸ਼ੁਰੂਆਤ ਇਸ ਦੀ ਹੋਵੇਗੀ। ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ।
ਤਾਂ ਤਸਵੀਰ ਤੁਹਾਡੇ ਸਾਹਮਣੇ ਹੈ, ਰੀਬਨ ਕਟਵਾਇਆ ਜਾਣਾ ਹੈ ਅਤੇ ਰੀਬਨ ਕਟਵਾਏ ਜਾਣ ਤੋਂ ਬਾਅਦ ਸ਼ੁਭਾਰੰਭ ਜਿਹੜਾ ਹੈਗਾ ਇਸ ਪੁਲ ਦਾ ਕੀਤਾ ਜਾਣਾ ਹੈ। ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ, ਜਿੱਥੇ ਕਿ ਇਸ ਵਕਤ ਪਾਲਕੀ ਸਾਹਿਬ ਪਹੁੰਚ ਚੁੱਕੇ ਹੈ ਅਤੇ ਫਰੀਦਕੋਟ ਦਾ ਇਹ ਬ੍ਰਿਜ ਜਿਹਦਾ ਸ਼ੁਭਾਰੰਭ ਕੀਤਾ ਜਾਣਾ ਹੈ। ਵਿਧਾਇਕ ਸਾਹਿਬ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ ਅਤੇ ਰੁਮਾਲਾ ਸਾਹਿਬ ਜਿਹੜਾ ਹੈਗਾ ਉਹ ਭੇਟ ਕੀਤਾ ਜਾਣਾ ਹੈ ਅਤੇ ਉਸ ਤੋਂ ਬਾਅਦ ਦੀ ਗੱਲ ਕੀਤੀ ਜਾਵੇ ਤਾਂ ਸ਼ੁਭਾਰੰਭ ਕੀਤਾ ਜਾਵੇਗਾ ਇਸ ਪੁਲ ਦਾ। ਤਾਂ ਉਸ ਦੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਬਹੁਤ ਵੱਡਾ ਇਹ ਨਗਰ ਕੀਰਤਨ ਹੈ, ਦੂਰ ਤੱਕ ਨਜ਼ਰ ਜਿੱਥੇ ਤੱਕ ਜਾਂਦੀ ਹੈ ਤੁਹਾਨੂੰ ਸੰਗਤ ਹੀ ਸੰਗਤ ਨਜ਼ਰ ਆਵੇਗੀ। ਤਾਂ ਉਸ ਦੀ ਇੱਕ ਖੂਬਸੂਰਤ ਤਸਵੀਰ ਹੈ ਜੋ ਕਿ ਇਸ ਵਕਤ ਤੁਸੀਂ ਵੇਖ ਰਹੇ ਹੋ। ਅੱਜ ਤੋਂ ਬਾਅਦ ਇਹ ਪੁਲ ਜਿਹੜਾ ਹੈਗਾ, ਇਹ ਰੋਡ ਜਿਹੜਾ ਹੈਗਾ ਲੋਕਾਂ ਦੇ ਲਈ ਅਰਪਣ ਹੋਵੇਗਾ, ਲੋਕਾਰਪਣ ਹੋ ਜਾਵੇਗਾ ਇਹ ਪੁਲ। ਪਰ ਹਾਲ ਦੀ ਘੜੀ ਗੱਲ ਕੀਤੀ ਜਾਵੇ ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ, ਜਿੱਥੇ ਕਿ ਪੰਜ ਪਿਆਰੇ ਸਾਹਿਬਾਨ ਜਿਹੜੇ ਨੇ ਪਹੁੰਚੇ ਹੋਏ ਨੇ ਅਤੇ ਪਹਿਲੀ ਵਾਰ ਇਸ ਦਾ ਇਸ ਤਰੀਕੇ ਨਾਲ ਸ਼ੁਭਾਰੰਭ ਜਿਹੜਾ ਉਹ ਹੋਣ ਜਾ ਰਿਹਾ ਹੈ, ਜਿਸ ਵਿੱਚ ਕਿ ਆਵਾਜਾਈ ਸ਼ੁਰੂ ਹੋਵੇਗੀ ਤਾਂ ਯਕੀਨਨ ਲੋਕਾਂ ਨੂੰ ਵੱਡਾ ਫਾਇਦਾ ਜਿਹੜਾ ਹੈ ਉਹ ਹੋਣ ਵਾਲਾ ਹੈ। ਤਾਂ ਇਹ ਤਸਵੀਰ ਤੁਸੀਂ ਵੇਖ ਰਹੇ ਹੋ, ਜਿੱਥੇ ਕਿ ਜਿੱਥੇ ਕਿ ਇਸ ਵਕਤ ਇਹ ਸ਼ੁਰੂਆਤ ਹੋ ਰਹੀ ਹੈ ਅਤੇ ਤਮਾਮ ਲੋਕ ਇੱਥੇ ਮੌਜੂਦ ਨੇ। ਦੂਜੇ ਪਾਸੇ ਦੂਰ ਤੱਕ ਨਜ਼ਰ ਮਾਰੀਏ ਤਾਂ ਤੁਸੀਂ ਵੇਖੋਗੇ ਕਿ ਕਾਫੀ ਵੱਡਾ ਇਕੱਠ ਤੁਹਾਨੂੰ ਇੱਥੇ ਨਜ਼ਰ ਆਵੇਗਾ, ਜਿਸ ਵਿੱਚ ਕਿ ਕਰੀਬ ਕਈ ਕਿਲੋਮੀਟਰ ਲੰਬਾ ਤੁਹਾਨੂੰ ਇਹ ਨਗਰ ਕੀਰਤਨ ਨਜ਼ਰ ਆਵੇਗਾ। ਜਿਸ ਤੱਕ ਨਜ਼ਰ ਜਾਂਦੀ ਹੈ ਉੱਥੇ ਤੱਕ ਤੁਹਾਨੂੰ ਸੰਗਤ ਦਾ ਇਕੱਠ ਜਿਹੜਾ ਹੈਗਾ ਉਹ ਦਿਖਾਈ ਦੇਵੇਗਾ ਅਤੇ ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਇਸ ਵਕਤ ਇੱਥੇ ਗੱਲ ਕੀਤੀ ਜਾਵੇ ਤਾਂ ਸ਼ੁਭਾਰੰਭ ਇਸ ਵਕਤ ਹੋਣ ਜਾ ਰਿਹਾ ਹੈ। ਤਾਂ ਸ਼ੁਭਾਰੰਭ ਦੀਆਂ ਇਹ ਤਸਵੀਰਾਂ, ਜਿੱਥੇ ਕਿ ਪੰਜ ਪਿਆਰੇ ਸਾਹਿਬਾਨ ਮੌਜੂਦ ਨੇ ਅਤੇ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਵਿਧਾਇਕ ਸਾਹਿਬ ਜਿਹੜੇ ਨੇ ਸਿਰੋਪਾਉ ਦੇ ਕੇ ਉਹਨਾਂ ਨੂੰ ਸਨਮਾਨਿਤ ਕਰ ਰਹੇ ਨੇ। ਇਹ ਤਸਵੀਰ ਆਪਣੇ ਆਪ ਵਿੱਚ ਵੱਖਰੀ ਤਸਵੀਰ ਹੈ, ਫਰੀਦਕੋਟ ਦੀ ਇਹ ਤਸਵੀਰ ਹੈ, ਜਿੱਥੇ ਕਿ ਵਿਧਾਇਕ ਦੇ ਨਾਲ ਨਾਲ ਇਸ ਵਕਤ ਤਮਾਮ ਲੋਕ ਮੌਜੂਦ ਨੇ ਅਤੇ ਸਿਰੋਪਾਉ ਪਾਏ ਜਾ ਰਹੇ ਨੇ ਅਤੇ ਇਸ ਵਕਤ ਇਹ ਬਿਹਤਰੀਨ ਤਸਵੀਰ ਤੁਹਾਡੇ ਸਾਹਮਣੇ, ਬੇਹੱਦ ਖੂਬਸੂਰਤ ਤਸਵੀਰ। ਪੰਜ ਪਿਆਰੇ ਸਾਹਿਬਾਨਾਂ ਨੂੰ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ ਹੈ ਅਤੇ ਇਸ ਦੇ ਨਾਲ ਹੀ ਗੱਲ ਕੀਤੀ ਜਾਵੇ ਤਾਂ ਸ਼ੁਭਾਰੰਭ ਜਿਹੜਾ ਹੈਗਾ ਇਸ ਪੁਲ ਦਾ ਹੋ ਰਿਹਾ ਹੈ। ਇਹ ਸ਼ੁਭਾਰੰਭ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਤੁਸੀਂ ਵੇਖ ਸਕਦੇ ਹੋ ਇਸ ਵਕਤ ਬੇਹੱਦ ਖੂਬਸੂਰਤ ਇਹ ਤਸਵੀਰ ਹੈ ਜੋ ਕਿ ਤੁਹਾਡੇ ਨਾਲ ਇਸ ਵਕਤ ਸਾਂਝੀ ਕਰ ਰਹੇ ਹਾਂ। ਤਾਂ ਇਹ ਰਸਤਾ ਜਿਹੜਾ ਹੈਗਾ ਫਰੀਦਕੋਟ ਨੂੰ ਕੋਟਕਪੂਰੇ ਨਾਲ ਜੋੜਦਾ ਹੈ ਅਤੇ ਕਾਫੀ ਲੰਬੇ ਸਮੇਂ ਤੋਂ ਇਸ ਦਾ ਕਾਰਜ ਚੱਲ ਰਿਹਾ ਸੀਗਾ ਅਤੇ ਆਖਿਰਕਾਰ ਇਸ ਦਿਨ ਤੇ ਇਹ ਸ਼ੁਭਾਰੰਭ ਹੋਣ ਜਾ ਰਿਹਾ ਹੈ। ਆਗਮਨ ਪੁਰਬ ਬਾਬਾ ਫਰੀਦ ਜੀ ਦਾ ਅੱਜ ਹੁੰਦਾ ਤੇ ਆਗਮਨ ਪੁਰਬ ਦੀਆਂ ਇਹ ਤਸਵੀਰਾਂ ਬਿਹਤਰੀਨ ਤਸਵੀਰਾਂ ਨੇ।
ਫਰੀਦਕੋਟ ਵਾਸੀ ਇਸ ਦਿਨ ਨੂੰ ਹਮੇਸ਼ਾ ਯਾਦ ਰੱਖਣਗੇ, ਕਿਉਂਕਿ ਇਸ ਦਿਨ ਤੇ ਜਿਹੜਾ ਹੈਗਾ ਇਹ ਪੁਲ ਸੰਗਤ ਦੇ ਹਵਾਲੇ ਕੀਤਾ ਜਾ ਰਿਹਾ। ਤਾਂ ਉਸ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੰਗਤ ਵਿੱਚ ਵੱਡਾ ਇਕੱਠ ਹੈ ਅਤੇ ਲੋਕਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਇਸ ਵਕਤ ਵੇਖਿਆ ਜਾ ਸਕਦਾ ਹੈ। ਤਾਂ ਪਹਿਲੀ ਵਾਰ ਇਸ ਤਰੀਕੇ ਦਾ ਹੋਇਆ ਕਿ ਪੰਜ ਪਿਆਰੇ ਸਾਹਿਬਾਨ ਜਿਹੜੇ ਨੇ ਉਹ ਇੱਥੇ ਪਹੁੰਚੇ ਤੇ ਉਸ ਤੋਂ ਬਾਅਦ ਸ਼ੁਭਾਰੰਭ ਜਿਹੜਾ ਹੈਗਾ ਇਸ ਪੁਲ ਦਾ ਕੀਤਾ ਗਿਆ। ਤਾਂ ਉਸ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਇਸ ਜਗ੍ਹਾ ਤੇ ਪਹੁੰਚਣ ਤੇ ਸ਼ੁਭਾਰੰਭ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਹੈ। ਤਾਂ ਉਸ ਸ਼ੁਭਾਰੰਭ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰਾਂ ਜਿਹੜੀਆਂ ਨੇ ਆਪਣੇ ਆਪ ਵਿੱਚ ਬੇਮਿਸਾਲ ਤਸਵੀਰਾਂ ਨੇ ਅਤੇ ਇਸ ਵਕਤ ਨਗਰ ਕੀਰਤਨ ਜਿਹੜਾ ਹੈ ਅੱਗੇ ਵੱਲ ਨੂੰ ਵੱਧਦਾ ਹੋਇਆ ਤੁਹਾਨੂੰ ਦਿਖਾਈ ਦੇਵੇਗਾ ਅਤੇ ਸ਼ੁਭਾਰੰਭ ਜਿਹੜਾ ਹੈਗਾ ਇਸ ਦਾ ਇਸ ਵਕਤ ਹੋ ਰਿਹਾ ਹੈ। ਉਹ ਤਸਵੀਰਾਂ ਤੁਹਾਡੇ ਸਾਹਮਣੇ ਨੇ, ਜਿੱਥੇ ਕਿ ਇਸ ਵਕਤ ਨਗਰ ਕੀਰਤਨ ਪਹੁੰਚਿਆ ਅਤੇ ਸ਼ੁਭਾਰੰਭ ਜਿਹੜਾ ਹੈਗਾ ਇਸ ਪੁਲ ਦਾ ਹੋਇਆ ਹੈ। ਉਦਘਾਟਨ ਇੱਕ ਵੱਖਰੇ ਤਰੀਕੇ ਦਾ ਉਦਘਾਟਨ ਹੋਇਆ ਹੈ। ਪੰਜ ਸਿੰਘ ਸਾਹਿਬਾਨਾਂ ਦੇ ਪਹੁੰਚਣ ਤੇ, ਪੰਜ ਪਿਆਰਿਆਂ ਦੇ ਪਹੁੰਚਣ ਤੇ, ਪਾਲਕੀ ਸਾਹਿਬ ਨਗਰ ਕੀਰਤਨ ਪਹੁੰਚਣ ਤੇ ਇਸ ਦਾ ਸ਼ੁਭਾਰੰਭ ਜਿਹੜਾ ਕੀਤਾ ਜਾ ਰਿਹਾ ਹੈ। ਤਾਂ ਇਸ ਵਕਤ ਇਹ ਤਸਵੀਰ ਜਿਹੜੀ ਹੈਗੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ, ਜਿੱਥੇ ਕਿ ਇਸ ਵਕਤ ਰਿਬਨ ਕੱਟਿਆ ਜਾ ਰਿਹਾ ਹੈ। ਰਿਬਨ ਕੱਟੇ ਜਾਣ ਤੋਂ ਰਿਬਨ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਿੱਥੇ ਕਿ ਇਸ ਵਕਤ ਰਿਬਨ ਕੱਟਿਆ ਜਾ ਰਿਹਾ ਹੈ ਅਤੇ ਪੰਜ ਪਿਆਰੇ ਸਾਹਿਬਾਨ ਜਿਹੜੇ ਨੇ ਉਹ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ ਅਤੇ ਇਹ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਰਿਬਨ ਦੀ ਇਹ ਤਸਵੀਰ ਜਿੱਥੇ ਕਿ ਇਸ ਵਕਤ ਵੇਖ ਸਕਦੇ ਹੋ ਇੱਕ ਵੱਖਰੀ ਤਸਵੀਰ ਹੈ, ਕਿਉਂਕਿ ਇਸ ਤਰੀਕੇ ਦਾ ਬਹੁਤ ਘੱਟ ਵੇਖਣ ਨੂੰ ਮਿਲਦਾ ਹੈ ਜਦੋਂ ਕਿ ਇਸ ਤਰੀਕੇ ਨਾਲ ਸ਼ੁਭਾਰੰਭ ਹੁੰਦਾ ਹੋਇਆ ਹੋਵੇ ਅਤੇ ਤਮਾਮ ਲੋਕ ਇੱਥੇ ਮੌਜੂਦ ਨੇ। ਬਿਲਕੁਲ ਵੱਖਰੇ ਤਰੀਕੇ ਦਾ ਸ਼ੁਭਾਰੰਭ ਜਿਹੜਾ ਕਿ ਇੱਥੇ ਪੰਜ ਪਿਆਰੇ ਸਾਹਿਬਾਨਾਂ ਵੱਲੋਂ ਕੀਤਾ ਜਾ ਰਿਹਾ ਹੈ ਅਤੇ ਵੱਖਰੀ ਤਸਵੀਰ ਹੈ ਤੁਹਾਨੂੰ ਇੱਥੇ ਨਜ਼ਰ ਆ ਰਹੀ ਹੈ। ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਇਸ ਵਕਤ ਸ਼ੁਭਾਰੰਭ ਕੀਤਾ ਗਿਆ ਹੈ ਅਤੇ ਪੰਜ ਪਿਆਰੇ ਜੋ ਨੇ ਉਹ ਇੱਥੇ ਪਹੁੰਚੇ ਹੋਏ ਨੇ। ਤਾਂ ਇਸ ਪੁਲ ਦਾ ਉਦਘਾਟਨ ਅੱਜ ਇੱਥੇ ਵਿਧੀਵਤ ਤਰੀਕੇ ਨਾਲ ਹੋਇਆ ਹੈ, ਬਿਲਕੁਲ ਵੱਖਰੇ ਤਰੀਕੇ ਨਾਲ ਹੋਇਆ ਹੈ। ਇਹ ਤਸਵੀਰ ਤੁਸੀਂ ਇਸ ਵਕਤ ਵੇਖ ਰਹੇ ਹੋ, ਬਿਲਕੁਲ ਵੱਖਰੀ ਤਸਵੀਰ ਹੈ, ਜਿੱਥੇ ਕਿ ਇਸ ਤਰੀਕੇ ਨਾਲ ਸ਼ੁਭਾਰੰਭ ਜਿਹੜਾ ਹੋਇਆ ਹੈ। ਬਹੁਤ ਘੱਟ ਮੌਕੇ ਹੁੰਦੇ ਨੇ ਜਦੋਂ ਇਸ ਤਰੀਕੇ ਨਾਲ ਸ਼ੁਭਾਰੰਭ ਹੁੰਦਾ ਹੋਇਆ ਹੋਵੇ ਅਤੇ ਮੁੜ ਤੋਂ ਜਿਹੜਾ ਹੈਗਾ ਪਾਲਕੀ ਸਾਹਿਬ ਇੱਥੋਂ ਰਵਾਨਾ ਹੋ ਰਹੀ ਹੈ। ਫਰੀਦਕੋਟ ਦੇ ਵਿਧਾਇਕ ਜਿਹੜੇ ਨੇ ਗੁਰਦਿੱਤ ਸਿੰਘ ਸੇਖੋਂ, ਉਹ ਇਸ ਵਕਤ ਇੱਥੇ ਮੌਜੂਦ ਸੀਗੇ ਅਤੇ ਸ਼ੁਭਾਰੰਭ ਜਿਹੜਾ ਹੈਗਾ ਉਹ ਇੱਥੇ ਹੋ ਚੁੱਕਿਆ ਹੈ। ਤਾਂ ਪਾਲਕੀ ਸਾਹਿਬ ਦੇ ਪਹੁੰਚਣ ਤੇ ਬਿਹਤਰੀਨ ਤਰੀਕੇ ਨਾਲ ਸਵਾਗਤ ਇਸ ਵਕਤ ਹੁੰਦਾ ਹੋਇਆ ਤੁਹਾਨੂੰ ਨਜ਼ਰ ਆਵੇਗਾ। ਤਾਂ ਦਰਸ਼ਨ ਕਰ ਸਕਦੇ ਹੋ ਤੁਸੀਂ ਵੀ, ਇਹ ਖੂਬਸੂਰਤ ਤਸਵੀਰ ਫਰੀਦਕੋਟ ਦੀ ਤਸਵੀਰ ਹੈ, ਜਿੱਥੇ ਕਿ ਦਰਸ਼ਨ ਕਰ ਸਕਦੇ ਹੋ ਪਾਲਕੀ ਸਾਹਿਬ ਦੇ।
ਨਗਰ ਕੀਰਤਨ ਜਿਹੜਾ ਹੈਗਾ ਉਹ ਨਿਕਲ ਰਿਹਾ। ਉਸ ਨਗਰ ਕੀਰਤਨ ਦੀਆਂ ਇਹ ਤਸਵੀਰਾਂ ਨੇ ਜੋ ਕਿ ਇਸ ਵਕਤ ਤੁਸੀਂ ਵੇਖ ਰਹੇ ਹੋ। ਫਰੀਦਕੋਟ ਤੋਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਦਰਸ਼ਨ ਕਰ ਰਹੇ ਹੋ, ਜਿੱਥੇ ਕਿ ਇਸ ਵਕਤ ਵੱਡਾ ਇਕੱਠ ਜਿਹੜਾ ਹੈਗਾ ਉਹ ਤੁਹਾਨੂੰ ਨਜ਼ਰ ਆਵੇਗਾ ਅਤੇ ਉਸ ਇਕੱਠ ਦੀਆਂ ਇਹ ਤਸਵੀਰਾਂ ਨੇ ਜਿੱਥੇ ਇਸ ਵਕਤ ਤੁਸੀਂ ਵੇਖ ਸਕਦੇ ਹੋ ਆਉਣ ਵਾਲੀ ਸੰਗਤਾਂ ਨੂੰ ਪ੍ਰਸ਼ਾਦ ਛਕਾਇਆ ਜਾ ਰਿਹਾ ਹੈ ਅਤੇ ਹਰ ਕੋਈ ਆਪਣੇ ਆਪ ਨੂੰ ਇਸ ਵਕਤ ਧੰਨ ਮਹਿਸੂਸ ਕਰ ਰਿਹਾ ਹੈ। ਤਾਂ ਵੱਖਰੀ ਤਸਵੀਰ ਹੈ ਇਹ ਫਰੀਦਕੋਟ ਦੀ, ਜਿੱਥੇ ਕਿ ਇਸ ਤਰੀਕੇ ਨਾਲ ਉਦਘਾਟਨ ਹੋਇਆ ਹੈ ਅਤੇ ਨਗਰ ਕੀਰਤਨ ਦੇ ਪਹੁੰਚਣ ਤੇ ਬੇਹੱਦ ਖੂਬਸੂਰਤ ਸਵਾਗਤ ਜਿਹੜਾ ਹੈਗਾ ਇੱਥੇ ਇਸ ਵਕਤ ਵੇਖਿਆ ਜਾ ਸਕਦਾ ਹੈ। ਇਹ ਤਮਾਮ ਤਸਵੀਰਾਂ ਜਿਹੜੀਆਂ ਨੇ ਫਰੀਦਕੋਟ ਦੀਆਂ ਤਸਵੀਰਾਂ ਨੇ, ਜਿੱਥੇ ਕਿ ਇਸ ਵਕਤ ਸ਼ੁਭਾਰੰਭ ਜਿਹੜਾ ਹੈਗਾ ਇਸ ਨਗਰ ਕੀਰਤਨ ਦਾ ਹੋਇਆ ਹੈ। ਉਸ ਸ਼ੁਭਾਰੰਭ ਦੀਆਂ ਤਸਵੀਰਾਂ ਨੇ ਜੋ ਕਿ ਤੁਸੀਂ ਵੇਖ ਰਹੇ ਹੋ। ਵਿਧਾਇਕ ਸਾਹਿਬ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ, ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਗੱਲਬਾਤ ਜਿਹੜੀ ਹੈਗੀ ਉਹ ਵੀ ਕਰਾਂਗੇ ਅਤੇ ਜਿੰਨੇ ਲੋਕ ਨੇ ਉਹਨਾਂ ਨੂੰ ਇੱਥੇ ਸਨਮਾਨਿਤ ਵੀ ਕੀਤਾ ਜਾ ਰਿਹਾ ਹੈ। ਤਾਂ ਇਹ ਤਸਵੀਰ ਜਿਹੜੀ ਹੈਗੀ ਹੈ ਵੱਖਰੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਸਿੰਘ ਸਾਹਿਬਾਂ ਨੂੰ ਵਿਧਾਇਕ ਸਾਹਿਬ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਹੈ। ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ ਜਿੱਥੇ ਕਿ ਇਸ ਵਕਤ ਸਿਰੋਪਾਉ ਪਾਏ ਜਾ ਰਹੇ ਨੇ। ਵੱਖਰੀ ਤਸਵੀਰ ਇਹ ਫਰੀਦਕੋਟ ਦੀ ਤੁਸੀਂ ਵੇਖ ਰਹੇ ਹੋ, ਜਿੱਥੇ ਕਿ ਸ਼ੁਭਾਰੰਭ ਹੋਇਆ ਹੈ ਇਸ ਪੁਲ ਦਾ ਅਤੇ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ, ਗੱਲਬਾਤ ਕਰ ਲੈਂਦੇ ਆ। ਵਿਧਾਇਕ ਸਾਹਿਬ, ਕਿਸ ਤਰੀਕੇ ਦਾ ਲੱਗਿਆ?
ਬਾਬੇ ਦੀ ਕਿਰਪਾ ਹੋਈ ਹੈ ਜੀ, ਸਿਰ ਤੇ ਮਿਹਰ ਭਰਿਆ ਰੱਖਿਆ ਬਾਬਾ ਜੀ ਨੇ। ਇਹ ਤਾਂ ਪਤਾ ਨਹੀਂ ਜੀ, ਪਰ ਅਸੀਂ ਕੋਸ਼ਿਸ਼ ਕੀਤੀ ਹੈ ਅਸੀਂ ਆਪਦੇ ਗੁਰੂ ਦਾ ਸਨਮਾਨ ਜਿੰਨਾ ਹੋ ਸਕਦਾ ਕਰ ਸਕੀਏ।
ਬਿਲਕੁਲ, ਵਿਧਾਇਕ ਸਾਹਿਬ ਜਿਹੜੇ ਨੇ ਸਾਡੇ ਨਾਲ ਮੌਜੂਦ ਸੀਗੇ ਅਤੇ ਇਸ ਤਰੀਕੇ ਨਾਲ ਜਿਹੜਾ ਹੈਗਾ ਸ਼ੁਭਾਰੰਭ ਕੀਤਾ ਜਾ ਚੁੱਕਿਆ ਹੈ ਅਤੇ ਸ਼ੁਭਾਰੰਭ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਜਿੱਥੇ ਕਿ ਵੱਡਾ ਇਕੱਠ ਤੁਸੀਂ ਵੇਖ ਸਕਦੇ ਹੋ, ਵੱਡੀ ਗਿਣਤੀ ਵਿੱਚ ਸੰਗਤ ਜਿਹੜੀ ਹੈਗੀ ਇੱਥੇ ਪਹੁੰਚੀ ਹੋਈ ਹੈ। ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸੀ ਕੋਟਕਪੂਰਾ ਫਰੀਦਕੋਟ ਰੋਡ ਦੀਆਂ, ਜਿਸ ਦਾ ਕਿ ਇਸ ਵਕਤ ਸ਼ੁਭਾਰੰਭ ਹੋਇਆ। ਨਗਰ ਕੀਰਤਨ ਦੇ ਪਹੁੰਚਣ ਤੇ ਇਸ ਰੋਡ ਨੂੰ ਆਮ ਜਨਤਾ ਦੇ ਲਈ ਖੋਲ੍ਹਿਆ ਗਿਆ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।